ਗੁੱਡ ਮਾਰਨਿੰਗ ਫਰੈਂਡਸ, ਅੱਜ ਆਪਾਂ ਗੱਲ ਕਰਾਂਗੇ ਪ੍ਰੀਮੈਚੁਰ ਇਜੈਕੂਲੇਸ਼ਨ ਬਾਰੇ ਗੱਲ ਕਰਾਂਗੇ ਗੱਲ ਕਰਾਂਗੇ ਸ਼ੀਘਰ ਪਤਨ ਬਾਰੇ। ਇਸ ਦਾ ਹੋਮੋਪੈਥਿਕ ਦਵਾਈ 'ਚ ਰਿਜ਼ਲਟ ਬਹੁਤ ਵਧੀਆ ਵਾ, ਬਹੁਤ ਵਧੀਆ ਟ੍ਰੀਟਮੈਂਟ ਆ। ਦੋ ਤਿੰਨ ਮਹੀਨੇ ਦਵਾਈ ਲਗਾਤਾਰ ਖਾਣੀ ਪੈਂਦੀ ਆ। ਪ੍ਰੀਮੈਚੁਰ ਇਜੈਕੂਲੇਸ਼ਨ ਦੀ ਸਮੱਸਿਆ ਵਾ, ਭਾਵੇਂ ਇਰੈਕਟਾਈਲ ਡਿਸਫੰਕਸ਼ਨ ਦੀ ਸਮੱਸਿਆ ਵਾ, ਇਹ ਬਿਲਕੁਲ ਠੀਕ ਹੋ ਜਾਂਦੀ ਆ। ਵੱਧ ਤੋਂ ਵੱਧ ਹਜ਼ਾਰ ਗਿਆਰਾਂ ਸੌ 'ਚ ਦਵਾਈ ਹੁੰਦੀ ਆ। ਇਹ ਜਿਹੜੀ ਹੋਮੋਪੈਥਿਕ ਦਵਾਈਆਂ ਆਪਾਂ ਤਿਆਰ ਕਰਦੇ ਆ, ਕਰੈਕਟਰ ਕੌਂਸਲਿੰਗ ਕਰਕੇ ਦਵਾਈਆਂ ਤਿਆਰ ਕਰਦੇ ਆ, ਇਹ ਕਈ ਸੋਨਾ ਭਸਮਾਂ ਨਾਲੋਂ, ਕਈ ਚਾਂਦੀ ਭਸਮਾਂ ਨਾਲੋਂ, ਕਈ ਟੋਟਕਿਆਂ ਨਾਲੋਂ, ਕਈ ਸ਼ਿਲਾਜੀਤ, ਚਾਂਦੀ, ਮੂਸਲੀ, ਇਹ ਚਵਨ ਪਲਾਸ਼ਾਂ ਨਾਲੋਂ ਬਹੁਤ ਵਧੀਆ ਐਕਸੀਲੈਂਟ ਦਵਾਈਆਂ ਕੰਮ ਕਰਦੀਆਂ ਵਾ ਵਿਦਆਊਟ ਸਾਈਡ ਇਫੈਕਟ। ਹੁਣ ਇਹਦੇ ਪ੍ਰੀਮੈਚੁਰ ਇਜੈਕੂਲੇਸ਼ਨ ਹੋਣ ਦੇ ਜਾਂ ਇਰੈਕਟਾਈਲ ਡਿਸਫੰਕਸ਼ਨ ਹੋਣ ਦੇ ਬਹੁਤ ਕਾਰਨ ਆ, ਮਤਲਬ ਇਰੈਕਸ਼ਨ ਬਿਲਕੁਲ ਆਉਣਾ ਆਉਣਾ ਫੀਲਿੰਗ ਬਿਲਕੁਲ ਜ਼ਿਆਦਾ ਲੋ ਹੋਣੀ ਆ, ਅਤੇ ਇਸ ਦੇ ਬਹੁਤ ਜ਼ਿਆਦਾ ਡੂੰਘੇ ਤੱਤ ਆ, ਜਾਂ ਐਜੋਸਪਰਮੀਆ, ਸਪਰਮ ਕਾਊਂਟ ਬਹੁਤ ਜ਼ਿਆਦਾ ਲੋ ਹੋਣਾ, ਸਪਰਮ ਵਿਚਲੇ ਵਿਚਲੇ ਜੀ ਆ ਬਿਲਕੁਲ ਮਰੇ ਹੋਣਾ, ਜਿਸ ਕਰਕੇ ਬੇਬੀ ਕਨਸੀਵ ਕਰਨ 'ਚ ਬਹੁਤ ਜ਼ਿਆਦਾ ਦਿੱਕਤ ਪੈਂਦੀ ਆ। ਪਹਿਲਾ ਹੈਗਾ ਵਾ ਸ਼ੂਗਰ ਕਰਕੇ ਸਮੱਸਿਆ ਆਉਂਦੀ ਆ, ਥਾਇਰਾਇਡ ਕਰਕੇ ਸਮੱਸਿਆ ਆਉਂਦੀ ਆ, ਕਮਰ ਦਰਦ ਕਰਕੇ ਸਮੱਸਿਆ ਆਉਂਦੀ ਆ, ਐਨਜ਼ਾਈਟੀ ਕਰਕੇ ਸਮੱਸਿਆ ਆਉਂਦੀ ਆ, ਡਿਪਰੈਸ਼ਨ ਕਰਕੇ ਆਉਂਦੀ ਆ, ਫੀਅਰ ਕਰਕੇ ਸਮੱਸਿਆ ਆਉਂਦੀ ਆ, ਕੌਨਫੀਡੈਂਸ ਦੀ ਲੋ ਹੋਣ ਕਰਕੇ ਸਮੱਸਿਆ ਆਉਂਦੀ ਆ, ਪੇਟ ਖਰਾਬ ਹੋਣ ਕਰਕੇ ਇਫੈਕਟ ਪੈਂਦਾ ਗਾ। ਇਹ ਲਿਵਰ ਫੰਕਸ਼ਨ ਟੈਸਟ ਆ, ਉਸ ਲਿਵਰ ਦੇ ਡਿਸਟਰਬ ਹੋਣ ਕਰਕੇ, ਲਿਵਰ ਦਾ ਸਾਈਜ਼ ਵਧੀਆ ਹੋਣ ਕਰਕੇ ਇਫੈਕਟ ਪੈਂਦਾ ਵਾ, ਜਿਹੜਾ ਗ੍ਰੇਡ 'ਚ ਆਪਾਂ ਇਨਵੈਸਟੀਗੇਟ ਕਰਦੇ ਹਾਂ। ਅਤੇ ਯੂਰਿਨ ਵਿੱਚ ਇਨਫੈਕਸ਼ਨ ਹੋਣ ਕਸ ਕਰਕੇ ਸਮੱਸਿਆ ਆਉਂਦੀ ਆ, ਬਲੱਡ ਪ੍ਰੈਸ਼ਰ ਵਧਣ ਕਰਕੇ ਸਮੱਸਿਆ ਆਉਂਦੀ ਆ, ਬੈਡ ਕੋਲੈਸਟਰੋਲ ਵਧਣ ਕਰਕੇ ਸਮੱਸਿਆ ਆਉਂਦੀ ਆ, ਵੇਰਕੋਸੀਲਸ ਪ੍ਰੋ ਵੇਰਕੋਸੀਲਸ ਵਿੱਚ ਸਮ ਹੋਣ ਕਰਕੇ ਸਮੱਸਿਆ ਆਉਂਦੀ ਆ, ਟੈਸਟਿਸ ਵਿੱਚ ਟਿਊਮਰ ਹੋਣ ਕਰਕੇ ਸਮੱਸਿਆ ਆਉਂਦੀ ਹੈ। ਜੋ ਬਹੁਤ ਜ਼ਿਆਦਾ ਗਰਮ ਪਾਣੀ ਦਾ ਇਸ਼ਨਾਨ ਕਰਦੇ ਆ, ਉਹ ਟੈਸਟਿਸ 'ਤੇ ਜਦੋਂ ਪਾਣੀ ਪੈਂਦਾ, ਉਸ ਕਰਕੇ ਵੀ ਸਪਰਮ ਵਿਚਲੇ ਜੀਵ ਬਿਲਕੁਲ ਸਪਰਮ ਵਿਚਲੇ ਜੀਵ ਬਿਲਕੁਲ ਮਰ ਜਾਂਦੇ ਆ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਰੀਰ ਅੰਦਰ ਵਿਟਾਮਿਨਸ ਦੀ ਕਮੀ ਆ, ਮੈਗਨੀਸ਼ੀਅਮ ਦੀ ਕਮੀ ਆ, ਪ੍ਰੋਟੀਨ ਦੀ ਕਮੀ ਆ, ਜ਼ਿੰਕ ਦੀ ਕਮੀ ਆ, ਸਲਫਰ ਦੀ ਕਮੀ ਆ, ਓਮੇਗਾ ਦੀ ਕਮੀ ਆ, ਇਹ ਪੋਟੇਸ਼ੀਅਮ ਦੀ ਕਮੀ ਆ, ਸਲਫਰ ਦੀ ਕਮੀ ਆ, ਮੈਗਨੀਸ਼ੀਅਮ ਦੀ ਕਮੀ ਆ, ਜਿਸ ਕਰਕੇ ਸਰੀਰ ਬਹੁਤ ਜ਼ਿਆਦਾ ਕਮਜ਼ੋਰੀ ਮੰਨਦਾ ਵਾ, ਵਾਰ ਫੀਲਿੰਗ ਬਿਲਕੁਲ ਲੋ ਹੋ ਜਾਂਦੀ ਆ। ਇੱਕ ਵਾਰੀ ਸੈਕਸ਼ੂਅਲ ਕਰਨ ਤੋਂ ਬਾਅਦ ਆਪਦੇ ਪਾਰਟਨਰ ਨਾਲ, ਉਸ ਤੋਂ ਬਾਅਦ ਜੀਅ ਬਿਲਕੁਲ ਨਹੀਂ ਕਰਦਾ, ਬ ਸਰੀਰ ਬਹੁਤ ਜ਼ਿਆਦਾ ਥਕਾਵਟ ਮੰਨਦਾ, ਕਮਜ਼ੋਰੀ ਮੰਨਦਾ ਵਾ, ਡੁੱਗੂ ਡੁੱਗੂ ਕਰਦਾ ਰਹਿੰਦਾ ਵਾ। ਇਹਦੇ ਹੋਰ ਕੀ ਕਾਰਨ ਆ? ਸੁਪਨ ਦੋਸ਼ ਹੋਣ ਕਰਕੇ, ਧਾਂਤ ਪੈਣ ਕਰਕੇ ਵੀਰਜ ਪਤਲਾ ਹੋ ਜਾਂਦਾ ਵਾ, ਜਿਸ ਕਰਕੇ ਪ੍ਰੀਮੈਚੁਰ ਇਜੈਕੂਲੇਸ਼ਨ ਦੀ ਦੀ ਸਮੱਸਿਆ ਹੋ ਜਾਂਦੀ ਆ। ਟਾਈਮਿੰਗ ਬਿਲਕੁਲ ਨਿਲ ਹੋ ਜਾਂਦਾ ਵਾ, ਇਰੈਕਸ਼ਨ ਬਿਲਕੁਲ ਨਹੀਂ ਆਉਂਦੀ। ਹੋਮੋਪੈਥੀ ਵਿੱਚ ਲਗਾਤਾਰ ਕੇਸ ਕੌਂਸਲਿੰਗ ਕਰਕੇ, ਟੋਟਕੇ ਵਾਲਾ ਕੰਮ ਨਹੀਂ, ਲਗਾਤਾਰ ਕੇਸ ਕੌਂਸਲਿੰਗ ਕਰਕੇ ਦੋ ਤਿੰਨ ਮਹੀਨੇ ਦਵਾਈ ਖਾਣੀ ਪੈਂਦੀ ਆ। ਭਾਵੇਂ ਤੁਹਾਨੂੰ ਸਮੱਸਿਆ ਜਿਸ ਬਿਮਾਰੀ ਕਰਕੇ ਮਰਜ਼ੀ ਆ, ਦੋ ਤਿੰਨ ਮਹੀਨੇ ਦਵਾਈ ਖਾ ਕੇ ਇਹ ਸਮੱਸਿਆ ਬਿਲਕੁਲ ਜੜ੍ਹ ਤੋਂ ਕਿਉਰ ਹੋ ਜੂਗੀ, ਪਰ ਬਟ ਕਿਸੇ ਵਧੀਆ ਹੋਮੋਪੈਥਿਕ ਡਾਕਟਰ ਨਾਲ ਕੇਸ ਕੌਂਸਲਿੰਗ ਕਰਕੇ ਦਵਾਈ ਤਿਆਰ ਕੀਤੀ ਹੋਵੇ। ਅਗਰ ਤੁਸੀਂ ਦਵਾਈ ਤਿਆਰ ਕਰਾਉਣਾ ਚਾਹੁੰਦੇ ਹੋ, ਨੱਬੇ ਪੰਜ ਸੌ ਅਠਾਹਠ ਜ਼ੀਰੋ ਸਤਵੰਜਾ ਅਠਾਹਠ 'ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੱਧ ਤੋਂ ਵੱਧ ਹਜ਼ਾਰ ਗਿਆਰਾਂ ਸੌ ਦੀ ਦਵਾਈ ਆ, ਵਿਦਆਊਟ ਸਾਈਡ ਇਫੈਕਟ, ਬਹੁਤ ਵਧੀਆ ਐਕਸੀਲੈਂਟ ਐਕਸੀਲੈਂਟ ਵਰਕ ਦਵਾਈ ਵਰਕ ਕਰੂਗੀ, ਕਿਉਂਕਿ ਇਸ ਦੇ ਰਿਜ਼ਲਟ ਮੈਂ ਬਹੁਤ ਜ਼ਿਆਦਾ ਕਲੀਨਿਕ 'ਚ ਦੇਖ ਚੁੱਕਿਆ ਵਾਂ। ਬਹੁਤ ਟਾਈਮ ਜੋ ਬਹੁਤ ਲੰਬੇ ਸਮੇਂ ਤੋਂ ਦਵਾਈਆਂ ਖਾ ਰਹੇ ਆ, ਭਸਮਾਂ ਭੁਸਮਾਂ ਖਾਂਦੇ ਸੀ, ਅੱਜ ਉਹ ਬਿਲਕੁਲ ਇਹ ਦਵਾਈ ਖਾਣ ਨਾਲ ਬਿਲਕੁਲ ਠੀਕ ਹੋ ਚੁੱਕੇ ਆ। ਅਗਰ ਜਾਣਕਾਰੀ ਵਧੀਆ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।